ਸਾਡੇ ਮਾਨਯੋਗ ਸੀਐਮ ਸਾਹਿਬ ਵੱਲੋਂ ਜਿਹੜਾ ਯੁੱਧ ਨਸ਼ਾ ਵਿਰੁੱਧ ਮੁਹਿੰਮ ਹੈ ਉਹਦੇ ਚ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਨੂੰ ਬਹੁਤ ਵਧੀਆ ਕਾਮਯਾਬੀ ਮਿਲੀ ਹੈ ਦੋ ਸਮਗਲਰ ਨਾਰਕੋਟਿਕਸ ਸਮਗਲਰ ਅਸੀਂ ਫੜੇ ਹੈ 3 ਕਿਲੋ 154 ਗ੍ਰਾਮ ਹਿਰੋਇਨ ਬਰਾਮਦ ਹੋਈ ਹੈ ਉਹਨਾਂ ਤੋਂ ਇਹ ਲक्की ਹੈਗਾ ਇਹਦਾ ਨਾਮ ਜਿਹੜਾ ਭੱਲਾ ਕਲੋਨੀ ਛਾੜ ਦੇ ਦਾ ਰਹਿਣ ਵਾਲਾ ਹੈ ਪਹਿਲਾਂ ਵੀ ਇਹਦੇ ਤੇ 307 ਵਗੈਰਾ ਦਾ ਕੇਸ ਹੈਗਾ ਮਕਬੂਲਪੁਰੇ ਦਾ ਤੇ ਦੂਜਾ ਨਿਰਮਲ ਆ ਉਹਦੇ ਨਾਲ ਦਾ ਇਨੀਆਂ ਸੂਰੀਆ ਇਹ ਗੋਬਰ ਗੈਸ ਵਾਲੀ ਜਿਹੜੀ ਹੈਗੀ ਆ ਵਿਲੇਜ ਕਾਲੇ ਇੱਥੋਂ ਦਾ ਹੈਗਾ ਦੋ ਮੁਕਦਮੇ ਤੇ ਸਨੇਚਿੰਗ ਤੇ ਚੋਰੀ ਦੇ ਪਹਿਲਾਂ ਦਰਜ ਨੇ ਇੱਕ ਨਾ ਤੀਜਾ ਸਾਥੀ ਹੈ ਮਾਨਿਕ ਉਹ ਵੀ ਛਾਡੇ ਤਾਂ ਉਹ ਸਕੌਂਡਿੰਗ ਹੈ ਇਸ ਕੇਸ ਦੇ ਵਿੱਚ ਇਹ ਸਭ ਤੋਂ ਪਹਿਲਾਂ ਐਸਐਸਓ ਛਾਡਾ ਮੈਨੂੰ ਇਮਾਰ ਤੇ ਰਾਈ ਟੀਮ ਵੱਲੋਂ 150 ਗ੍ਰਾਮ ਹੀਰੋਨ ਬ੍ਰਾਮ ਦੀ ਕੀਤੀ ਗਈ ਮਾਨਿਕ ਉਥੋਂ ਭੱਜ ਗਿਆ ਲੱਕੀ ਅਰੈਸਟ ਹੋਇਆ ਇਹਦੀ ਡਿਟੇਲਡ ਸਸਟੇਨਡ ਇੰਟਰੋਗੇਸ਼ਨ ਤੋਂ ਬਾਅਦ ਤਿੰਨ ਗੁੱਲੋਂ ਹਰਨ ਬਾਂਗ ਹੋਰ ਬਈ ਦਾ ਡਿਸਕਲੋਜ਼ਰ ਤੇ ਉਸ ਤੋਂ ਬਾਅਦ ਜਿਹੜੀ ਇਹਦੀ ਹੋਰ ਕਸ਼ਿਸ਼ ਹੋਈ ਉਹ ਚ ਇਹ ਗੱਲ ਸਾਹਮਣੇ ਆਈ ਵੀ 2024 ਦੇ ਵਿੱਚ ਇਹ ਦੁਬਈ ਚਲਾ ਗਿਆ ਸੀਗਾ ਉਸ ਤੋਂ ਬਾਅਦ ਆ ਕੇ ਇਹਨੇ ਮਕਬੂਲਪੁਰੇ ਵਾਲਾ ਦਾ 307 ਅਟੈਂਪਟ ਟੂ ਮਰਡਰ ਦਾ ਕੇਸ ਇਹਦੇ ਖਿਲਾਫ ਦਰਜ ਹੋਇਆ ਜਦੋਂ ਇਹਨੇ ਇੱਕ ਬੰਦੇ ਦੇ ਗੋਲੀ ਮਾਰਤੀ ਸੀ ਉਸ ਤੋਂ ਬਾਅਦ ਇਹ ਦਾ ਜਿਹੜਾ ਸੰਪਰਕ ਕਿਉਂ ਕਰਨ ਬਈਏ ਨਾ ਹੋਇਆ ਜਿਹਨੂੰ ਪਹਿਲਾਂ ਆਪਾਂ ਛਾੜਾ ਪੁਲਿਸ ਵੱਲੋਂ ਕਮਿਸ਼ਨ ਪੁਲਿਸ ਅੰਮ੍ਰਿਤਸਰ ਵੱਲੋਂ ਪਹਿਲਾਂ ਵੀ ਫੜਿਆ ਗਿਆ ਕਰਨ ਭਈਆ ਔਰ ਉਹਦੇ ਨਾਲ ਜੋਵਨ ਤੇ ਮਨਜੀਤ ਇਲੀਅਸ ਭੋਲਾ ਇਹ ਆਪਾਂ ਫੜੇ ਸੀ ਪਹਿਲਾਂ ਵੀ ਛਾੜੇ ਦੇ ਵਿੱਚ ਔਰ ਉਹਨਾਂ ਤੋਂ ਵੀ ਰਿਕਵਰੀ ਹੋਈ ਸੀ ਉਦੋਂ ਹੀਰੋਇਨ ਦੀ ਇਹਦੀ ਜਿਹੜੀ ਡਿਟੇਲਡ ਪੁੱਛ ਗਏ ਚੋ ਇਹੀ ਗੱਲ ਪਤਾ ਲੱਗੀ ਹੈ ਕਿ ਜਿਹੜਾ ਇਹ ਲੱਕੀ ਹੈ ਇਹਦੇ ਆ ਸੰਪਰਕ ਜਦੋਂ ਦੁਬਈ ਗਿਆ ਸੀ ਫਿਰ ਵਾਪਸ ਆਇਆ ਪਾਕਿਸਤਾਨ ਬੇਸ ਸਮਗਲਰ ਤੇ ਯੂਰਪ ਦੇ ਵਿੱਚ ਬੈਠੇ ਕੁਝ ਸਮਗਲਰਜ਼ ਨਾਲ ਹੋ ਗਿਆ ਜਿਹਦੇ ਰਾਹੀ ਇਹਨੇ ਕੋਆਰਡੀਨੇਟਸ ਵਕ ਵਕ ਮੰਗਵਾ ਕੇ ਬਹੁਤ ਸਾਰੀਆਂ ਖੇਪਾਂ ਜੋ ਦੀ ਪੁੱਛ ਕੇ ਚਾਈ ਹੈ ਕਿ ਵੱਡੀਆਂ ਕਨਸਾਈਨਮੈਂਟਸ ਈਵਨ 3 ਕਿਲੋ 18 ਕਿਲੋ ਤੱਕ ਇਹਨੇ ਮੰਗਾ ਕੇ ਤੇ ਅੱਗੇ ਵੇਚੀਆਂ ਔਰ ਇਹਦਾ ਜਿਹੜਾ ਸਾਥੀ ਹੈ ਨਿਰਮਲ ਏਲੀਅਸ ਸੂਰਾ ਇਹ ਨੂੰ ਡਿਸਟ੍ਰਿਬਿਊਸ਼ਨ ਦਾ ਇਹ ਕੰਮ ਕਰਾਉਂਦਾ ਸੀ ਤਿੰਨ ਫੋਨ ਸੀਗੇ ਇਹਦੇ ਕੋਲ ਲੱਕੀ ਕੋਲ ਜਦੋਂ ਫੜਿਆ ਗਿਆ ਦੋ ਇਹਨੇ ਉਦੋਂ ਹੀ ਪੁਲਿਸ ਨੂੰ ਦੇਖ ਕੇ ਜਦੋਂ ਪਤਾ ਲੱਗਾ ਕਿ ਪੁਲਿਸ ਨੇ ਤੋੜ ਦਿੱਤੇ ਕੰਧ ਚ ਮਾਰ ਕੇ ਉਹ ਵੀ ਅਸੀਂ ਰਿਕਵਰ ਕਰ ਲਿਆ ਮੇਨ ਫੋਨ ਇਹਦਾ ਉਹ ਵੀ ਸਾਨੂੰ ਮਿਲ ਗਿਆ ਤੇ ਜਿਹੜਾ ਤੀਜਾ ਨਾਲ ਸਾਥੀ ਅਮਨਿਕ ਉਹ ਜੇ ਪੱਜਿਆ ਹੋਇਆ ਉਸ ਤੋਂ ਬਾਅਦ ਅੱਜ ਸਵੇਰੇ ਜਦੋਂ ਇੱਥੇ ਤੋਂ ਹੋਰ ਪੁੱਛਗਿੱਛ ਕੀਤੀ ਗਈ ਇਹਨੇ ਕਿਹਾ ਵੀ ਮੈਂ ਤੁਹਾਨੂੰ ਹੋਰ ਰਿਕਵਰੀ ਕਰਵਾਉਣਾ ਹੈ ਹੀਰੋਇਨ ਦੀ ਉਸ ਮੌਕੇ ਦੇ ਵਿੱਚ ਪੁਲਿਸ ਪਾਰਟੀ ਇੱਥੇ ਆਈ ਸੀ ਜਿਹੜੇ ਆਪਾਂ ਮੌਕਾ ਖੜੇ ਗੁਰੂ ਕੀ ਵਡਾਲੀ ਦਾ ਏਰੀਆ ਇੱਥੇ ਜਦੋਂ ਆਇਆ ਤੇ ਇਹਨੇ ਬੇਸਿਕਲੀ ਕਣੀ ਮਿੱਥੀ ਸਾਜ਼ਿਸ਼ ਸੀ ਇਹਦੇ ਮਨ 'ਚ ਭੱਜਣ ਦੀ ਬੇਸਿਕਲੀ ਉਹ ਪੁਲਿਸ ਵਾਲਿਆਂ ਨੂੰ ਦੱਸਣ ਲੱਗਾ ਤੇ ਉਹ ਜੋ ਝੁੱਕ ਕੇ ਅੱਗੇ ਹਿਰਨ ਦੀ ਜਿਹੜੀ ਛੁਪਾਈ ਹੋਈ ਖੇਪ ਨੂੰ ਲੱਭਣ ਲੱਗੇ ਤਾਂ ਨੇ ਇੱਕ ਜਿਹੜਾ ਸਾਡਾ ਜੈਬੀਰ ਹੈਗਾ ਐਸਆਈ ਉਹਦਾ 38 ਬੋਰ ਦਾ ਰਵਾਲਵਰ ਸੀ ਉਹ ਖੋ ਕੇ ਭੱਜ ਪਿਆ ਇਹਨੇ ਪੁਲਿਸ ਤੇ ਫਾਇਰ ਕੀਤਾ ਮੁੜ ਕੇ ਜਿਹੜਾ ਲਖਵਿੰਦਰ ਪਾਲ ਐਸਆਈ ਹੈ ਉਹਨੇ ਇਹਨੂੰ ਵਾਰਨਿੰਗ ਦੇ ਕੇ ਹਵਾ 'ਚ ਫਾਇਰ ਕੀਤਾ ਤੇ ਰੋਕਣ ਨੂੰ ਕਿਹਾ ਉਸ ਦੇ ਜਵਾਬੀ ਫਾਇਰ 'ਚ ਇਹਨੇ ਫੇਰ ਖੋਏ ਹੋਏ ਜਿਹੜਾ ਰਵੋਲਵਰ ਨਾਲ ਪੁਲਿਸ ਤੇ ਫਾਇਰ ਕੀਤਾ ਤੋਂ ਨੈਕਸਟ ਫਾਇਰ ਜਿਹੜਾ ਸੈਲਫ ਡਿਫੈਂਸ ਦੇ ਵਿੱਚ ਲਖਵਿੰਦਰ ਪਾਲ ਨੇ ਕੀਤਾ ਜੋ ਇਹਦੇ ਇੰਜਰਡ ਹੋਇਆ ਜਿਹਦੇ ਨਾਲ ਫਿਰ ਇਹਨੂੰ ਹਸਪੀਟਲ ਦਾਖਲ ਕਰਾ ਦਿੱਤਾ ਗਿਆ ਇਸ ਕੇਸ ਦੇ ਵਿੱਚ ਅਜੇ ਮਾਨਿਕ ਦੀ ਗ੍ਰਿਫਤਾਰੀ ਬਾਕੀ ਹੈ ਔਰ ਜਿਹੜੇ ਇਹਦੇ ਹੋਰ ਟੈਕਨੀਕਲ ਸਾਡੀ ਇਨਵੈਸਟੀਗੇਸ਼ਨ ਕਾਫੀ ਨਾਮ ਸਾਡੇ ਕੋਲ ਸਾਹਮਣੇ ਆਏ ਚਾਹੇ ਯੂਰਪ ਦੇ ਆ ਜਾਂ ਪਾਕਿਸਤਾਨ ਦੇ ਸਮੱਗਲਰਸ ਦੇ ਉਹ ਜੇ ਅਸੀਂ ਰਿਵੀਲ ਨਹੀਂ ਕਰ ਰਹੇ ਪਰ ਮੈਂ ਇਹ ਤੋਂ ਇੱਕ ਗੱਲ ਬੜੀ ਸਾਫ਼ ਹੋਈ ਹੈ ਕਿ ਬੜਾ ਵੈਲ ਇੰਟੈਂਟਡ ਡਰਗ ਕਾਰਟਲ ਸੀਗਾ ਜਿਹੜਾ ਆਪਰੇਟ ਕਰ ਰਿਹਾ ਬੜਾ ਮਤਲਬ ਮੈਂ ਸਮਝਦਾ ਵੀ ਬਹੁਤ ਹੀ ਵੱਡੇ ਪੱਧਰ ਤੇ ਇਹ ਡਰਾਪਿੰਗਸ ਕਰਵਾ ਕੇ ਪਿਕਅਪ ਕਰਕੇ ਅੱਗੇ ਵੇਚ ਰਿਹਾ